ਉਹ ਲਫ਼ਜ਼ਾਂ ਦਾ ਜਾਦੂਗਰ, ਜਿਨ੍ਹਾਂ ਦੀ ਕਵਿਤਾ ਹਰ ਪਿੰਡ, ਹਰ ਸ਼ਹਿਰ ਵਿੱਚ ਗੂੰਜਦੀ ਹੈ। ਪੰਜਾਬ ਦੀ ਆਵਾਜ਼ ਜੋ ਲੋਕਾਂ ਦੀ ਆਵਾਜ਼ ਬਣ ਗਈ, Surjit Patar ਜੀ। 14 ਜਨਵਰੀ 1945, ਪਿੰਡ ਪੱਤੜ ਕਲਾਂ, ਜਲੰਧਰ ਵਿੱਚ ਜਨਮ। ਉਹਨਾਂ ਦਾ ਨਾਮ ਸੀ ਸੁਰਜੀਤ ਹੁੰਜਨ। ਉਹਨਾਂ ਨੇ ਰਣਧੀਰ ਕਾਲਜ ਕਪੂਰਥਲਾ ਤੋਂ ਗ੍ਰੈਜੂਏਸ਼ਨ ਕੀਤੀ, ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਮਾਸਟਰਸ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ PhD ਪ੍ਰਾਪਤ ਕੀਤੀ, ਵਿਸ਼ਾ ਗੁਰੂ ਨਾਨਕ ਬਾਣੀ ਵਿੱਚ ਲੋਕ ਵਿਰਾਸਤ ਦੀ ਬਦਲਤ। ਬਾਅਦ ਵਿੱਚ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ ਪੰਜਾਬੀ ਦੇ ਪ੍ਰੋਫੈਸਰ ਬਣੇ। Surjit Patar ਜੀ ਨੇ ਕਵਿਤਾ ਲਿਖਣ ਦੀ ਸ਼ੁਰੂਆਤ 1960 ਦੇ ਦਹਾਕੇ ਵਿੱਚ ਕੀਤੀ ਸੀ। ਉਹਨਾਂ ਦੀਆਂ ਕੁਝ ਮਹਾਨ ਰਚਨਾਵਾਂ: ਹਵਾ ਵਿੱਚ ਲਿਖੇ ਹਰਫ਼, ਹਨੇਰੇ ਵਿੱਚ ਸੁਲਗਦੀ ਵਰਮਾਲਾ, ਲਫ਼ਜ਼ਾਂ ਦੀ ਦਰਗਾਹ। ਉਹਨਾਂ ਦੀ ਸ਼ਾਇਰੀ ਸਿਰਫ਼ ਪਿਆਰ ਦੀ ਨਹੀਂ ਸੀ, ਉਹ ਸਮਾਜ, ਪਿੰਡ ਦੀ ਸੋਚ, ਭਾਸ਼ਾ ਤੇ ਲੋਕਾਂ ਦੇ ਦਰਦ ਨੂੰ ਵੀ ਛੂੰਹਦੀ ਹੈ।
ਹਮੇਸ਼ ਨਾਲ ਨੇ ਮੇਰੇ ਸੁਖਨ ਫਕੀਰਾਂ ਦੇ, ਐ ਸ਼ਾਹੀ ਕਹਿਰ, ਮੈਂ ਕੱਲਾ ਜਾਂ ਬੇਸਹਾਰਾ ਨਹੀਂ।
ਪਾਤਰ ਜੀ ਸਿਰਫ਼ ਕਵੀ ਨਹੀਂ ਸੀ, ਪੰਜਾਬ ਦੀ ਆਵਾਜ਼ ਸੀ। ਜਦੋਂ ਪੰਜਾਬ ਦੇ ਦਰਦ ਬਾਰੇ ਲਿਖਦੇ ਸੀ, ਸਿਆਸਤ ਤੋਂ ਲੈ ਕੇ ਕਿਸਾਨ ਤੱਕ ਹਰ ਪੀੜ ਨੂੰ ਕਵਿਤਾ ਬਣਾ ਦਿੰਦੇ ਸੀ। ਉਹਨਾਂ ਨੂੰ 2012 ਵਿੱਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਪਾਤਰ ਜੀ ਹਮੇਸ਼ਾ ਲੋਕਾਂ ਦੇ ਦਰਦ ਦੇ ਬੋਲ ਬੋਲਦੇ ਸੀ।
ਮੇਰੇ ਅੰਦਰ ਵੀ ਚੱਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ, ਜਿੱਥੇ ਮੇਰੀ ਬਹਿਸ ਹੈ ਮੇਰੇ ਨਾਲ ਹੀ, ਜਿੱਥੇ ਵਾਰਿਸ ਤੇ ਪੁਰਖੇ ਖੜ੍ਹੇ ਰੂਬਰੂ।
2020 ਵਿੱਚ ਜਦੋਂ ਕਿਸਾਨ ਅੰਦੋਲਨ ਦੀ ਸਮੱਸਿਆ ਆਈ, ਉਹਨਾਂ ਨੇ ਆਪਣਾ ਪਦਮ ਸ਼੍ਰੀ ਵਾਪਸ ਕਰਨ ਦਾ ਫੈਸਲਾ ਕੀਤਾ। ਇਸ ਨਾਲ ਉਹਨਾਂ ਨੇ ਹੱਕ ਦੀ ਲੜਾਈ ਨੂੰ ਦਰਸਾਇਆ। 11 ਮਈ 2024, ਪਾਤਰ ਜੀ ਸਾਡੇ ਤੋਂ ਜੁਦਾ ਹੋ ਗਏ। ਉਹਨਾਂ ਦੀ ਮੌਤ ਨਾਲ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਖਾਲੀਪਨ ਮਿਲਿਆ। Surjit Patar ਜੀ ਇੱਕ ਕਵੀ ਨਹੀਂ, ਇੱਕ ਰੂਹ ਹੈ। ਜਦ ਵੀ ਹਨੇਰਾ ਵੱਧਦਾ ਹੈ, ਉਹਨਾਂ ਦੇ ਲਫ਼ਜ਼ ਰੌਸ਼ਨੀ ਵਾਂਗ ਜਗਮਗਾਉਂਦੇ ਨੇ।
ਦੂਰ ਇੱਕ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ। ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ।